ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੇਲ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਜਿਹੜੀ ਇਹ ਵਾਲੇ ਸੂਟ ਮਿਲਣਗੇ ਤੁਹਾਨੂੰ, ਟੈਬੀ ਸਿਲਕ ਦਾ ਆਲ ਓਵਰ ਸੂਟ ਮਿਲੇਗਾ, ਜਿਸ ਦੇ ਉੱਪਰ ਤਿੱਲੇ ਪਲੱਸ ਥ੍ਰੈਡ ਦਾ ਕੰਮ ਕੀਤਾ ਗਿਆ, ਕੁਝ ਦੇ ਉੱਪਰ ਹੈਗਾ ਆਰੀ ਪਲੱਸ ਹੈਂਡ ਦਾ ਕੰਮ ਕੀਤਾ ਗਿਆ। ਬਟ ਇਹ ਸਾਰੇ ਦੇ ਸਾਰੇ ਪੀਸ ਹੈਗੇ ਜਿਹੜੇ ਆਪਾਂ ਸੇਲ ਤੇ ਲਗਾ ਦਿੱਤੇ ਆ। ਪੰਦਰਾਂ ਸੌ ਰੁਪਏ ਵਾਲਾ ਪੀਸ ਹੈਗਾ ਜਿਹੜਾ ਸਿਰਫ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਮਿਲੇਗਾ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਕਲਰ ਆਪਸ਼ਨ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ, ਡਿਜ਼ਾਈਨਿੰਗ ਵੀ ਤੁਹਾਨੂੰ ਇਹਨਾਂ ਵਿੱਚ ਬਹੁਤ ਜ਼ਿਆਦਾ ਮਿਲੇਗੀ। ਤੁਸੀਂ ਕੋਈ ਵੀ ਇਹਨਾਂ ਵਿੱਚ ਆਪਣੇ ਲਈ ਚੂਜ਼ ਕਰ ਸਕਦੇ ਹੈਗੇ ਹੋ। ਔਰ ਇਹ ਵਾਲੇ ਹੋਣਗੇ ਜਿਹੜੇ ਇਹ ਵੀ ਆਪਾਂ ਨੇ ਸੇਲ ਦੇ ਉੱਪਰ ਲਗਾ ਦਿੱਤੇ ਗਏ ਨੇ। ਇਹ ਪਹਿਲਾਂ ਪੀਸ ਆਪਾਂ ਅਠਾਈ ਸੌ ਦੇ ਨੀਅਰ ਅਬਾਊਟ ਜਿਹੜਾ ਸੇਲ ਕੀਤਾ, ਬਟ ਹੁਣ ਇਹ ਜਿਹੜੇ ਸੂਟ ਹੈਗੇ ਆ, ਕਰੇਪ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੇਗਾ, ਹੈਂਡ ਵਰਕ ਦਾ ਪੀਸ ਹੋਏਗਾ, ਪਲੱਸ ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਤੁਹਾਨੂੰ ਮਿਲੇਗਾ। ਪ੍ਰਾਈਸ ਹੋਏਗਾ ਸਿਰਫ ਚੌਵੀ ਸੌ ਰੁਪਇਆ। ਸਾਰੇ ਦੇ ਸਾਰੇ ਸੂਟ ਤੁਹਾਨੂੰ ਸੇਲ ਵਾਲੇ ਮਿਲਣਗੇ, ਸੋਲੋ ਪੀਸ ਰਹਿਣ ਵਾਲੇ ਆ। ਤੁਸੀਂ ਕੋਈ ਵੀ ਇਹਨਾਂ ਚੋਂ ਆਪਣੇ ਲਈ ਚੂਜ਼ ਕਰ ਸਕਦੇ ਹੈਗੇ ਹੋ ਔਰ ਇਹਨਾਂ ਦਾ ਪ੍ਰਾਈਸ ਹੋਏਗਾ ਚੌਵੀ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਕਲਰ ਆਪਸ਼ਨ ਇਹਨਾਂ ਵਿੱਚ ਵੀ ਤੁਹਾਨੂੰ ਕਾਫੀ।